ਪਿਛਲੇ ਦਿਨੀਂ ਅਮਰੀਕਾ ਦੇ Birmingham ਸ਼ਹਿਰ ਦੇ ਵਿੱਚ world police ਖੇਡਾਂ ਹੋਈਆਂ, ਜਿਸ ਦੇ ਵਿੱਚ ਪੂਰੀ ਦੁਨੀਆ ਭਰ ਦੇ ਦੇਸ਼ਾਂ ਦੇ ਵੱਲੋਂ ਆਪੋ ਆਪਣੇ ਦੇਸ਼ ਦੇ ਵਿੱਚੋਂ, ਸੂਬਿਆਂ ਦੇ ਵਿੱਚੋਂ ਬੈਸਟ ਪੁਲਿਸ ਅਧਿਕਾਰੀ ਚੁਣ ਕੇ ਇਸ ਖੇਡ ਦੇ ਵਿੱਚ ਹਿੱਸਾ ਲੈਣ ਦੇ ਲਈ ਭੇਜੇ ਗਏ, ਜਿਸ ਦੇ ਵਿੱਚ ਭਾਰਤ ਦੇ ਵੱਲੋਂ punjab ਦੇ patiala ਸ਼ਹਿਰ ਦੇ ਪਿੰਡ karhali sahib ਦੀ ਇੱਕ ਧੀ amanjot kaur ਵੀ ਹਿੱਸਾ ਲੈਣ ਦੇ ਲਈ ਗਈ। ਵਿਸ਼ਵ ਪੱਧਰ ਤੇ ਹੋ ਰਹੀਆਂ ਇਹਨਾਂ ਖੇਡਾਂ ਦੇ ਵਿੱਚ amanjot kaur ਦੇ ਵੱਲੋਂ ਆਪਣੀ ਹਿੰਮਤ ਅਤੇ ਹੌਸਲੇ ਦਾ ਸਬੂਤ ਦਿੰਦਿਆਂ ਆਪਣੇ ਖੇਡ ਦੇ ਵਿੱਚ ਪਹਿਲਾ ਸਥਾਨ ਹੀ ਨਹੀਂ ਪ੍ਰਾਪਤ ਕੀਤਾ ਗਿਆ, ਸਗੋਂ ਦੋ gold medal ਭਾਰਤ ਦੇ ਝੋਲੀ ਪਾਏ ਨੇ।
ਨਹੀਂ ਜੀ, ਸਾਨੂੰ ਐ ਕੋਈ ਪਤਾ ਨਹੀਂ ਸੀਗਾ ਵੀ ਐਡੇ ਮੁਕਾਮ ਤੇ ਬੱਚਾ ਚਲਿਆ ਜਾਊਗਾ। ਅਸੀਂ ਡਰਦੇ ਸੀਗੇ ਵੀ ਬਹੁਤ ਮਾਹੌਲ ਖਰਾਬ ਨੇ, ਵੀ ਲੜਕੀ ਨੂੰ ਅਸੀਂ ਐਡੀ ਦੂਰ ਕਿਸ ਤਰ੍ਹਾਂ ਭੇਜੀਏ। ਅਸੀਂ ਗਰੀਬ ਬੰਦੇ ਹਾਂ, ਸਾਡੀ ਧੀ ਨੇ ਸਾਡਾ ਮਾਨ ਰੱਖਿਆ, ਆਪਦੇ ਪੈਰਾਂ ਤੇ ਖੜੀ ਹੋ ਗਈ। ਸਭ ਧੀਆਂ ਨੂੰ ਅਸੀਂ ਇਸ ਤਰ੍ਹਾਂ ਹੀ ਕਹਿੰਦੇ ਹਾਂ ਵੀ ਮਾਂ ਬਾਪ ਦਾ ਨਾਮ ਰੋਸ਼ਨ ਕਰੋ।
ਅਮਨਜੋਤ, ਬਹੁਤ ਬਹੁਤ ਮੁਬਾਰਕਾਂ ਭੈਣੇ, ਤੁਸੀਂ ਪੂਰੀ ਦੁਨੀਆ ਦੇ ਵਿੱਚ ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ ਤੇ ਆਪਣੇ ਮਹਿਕਮੇ ਦਾ ਨਾਂ ਰੌਸ਼ਨ ਕੀਤਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਗੇਮਾਂ ਸੀ ਜਿਹੜੀਆਂ, ਇਹ punjab ਦੇ ਲੈਵਲ ਤੇ ਹੋਈਆਂ ਸੀ, ਵਰਲਡ ਲੈਵਲ ਤੇ ਹੋਈਆਂ ਸੀ ਜਾਂ ਇੰਡੀਆ ਲੈਵਲ ਤੇ ਸੀ?
ਵਰਲਡ ਲੈਵਲ ਤੇ ਹੋਈਆਂ ਸੀ, ਮੈਂ ਇੰਡੀਆ ਟੀਮ ਵੱਲੋਂ ਗਈ ਸੀ।
ਤੁਸੀਂ ਇੰਡੀਆ ਟੀਮ ਵੱਲੋਂ ਗਏ ਸੀ?
ਹਾਂਜੀ, ਹਾਂਜੀ।
ਤੁਹਾਡੀ ਕਿਹੜੀ ਗੇਮ ਸੀ?
ਮੇਰੀ ਵਾਟਰ ਸਪੋਰਟਸ ਰੋਇੰਗ।
ਮਤਲਬ ਪੰਜਾਬੀ ਦੇ ਵਿੱਚ ਆਪਾਂ ਕਹਿ ਲਈਏ ਕਿ ਕਿਸ਼ਤੀ ਚਾਲਕ।
ਹਾਂਜੀ, ਹਾਂਜੀ, ਕਿਸ਼ਤੀ ਚਾਲਕ।
ਤੁਸੀਂ punjab police ਦੇ ਵਿੱਚ ਜੌਬ ਕਰਦੇ ਹੋ, ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ punjab police ਜੌਬ ਕਰਦੇ 8 ਸਾਲ ਹੋ ਗਏ।
ਬਤੌਰ ASI, sorry, SI job ਕਰ ਰਹੇ ਹੋ ਤੁਸੀਂ?
ਹਾਂਜੀ, ਬਤੌਰ ਸਬ ਇੰਸਪੈਕਟਰ।
ਹਾਂਜੀ, ਤੁਸੀਂ ਹੁਣ ਡਿਊਟੀ ਕਿੱਥੇ ਆ ਤੁਹਾਡੀ?
ਇਸ ਟਾਈਮ ਮੈਂ ਚੰਡੀਗੜ੍ਹ।
ਚੰਡੀਗੜ੍ਹ ਦੇ ਵਿੱਚੋਂ।
ਹਾਂਜੀ।
ਤੇ ਇਹ ਗੇਮਾਂ ਦੀ ਤਿਆਰੀ ਮਤਲਬ ਤੁਸੀਂ punjab police ਤੋਂ ਪਹਿਲਾਂ ਹੀ ਕਰਦੇ ਸੀ ਜਾਂ ਪੁਲਿਸ 'ਚ ਭਰਤੀ ਹੋਣ ਤੋਂ ਬਾਅਦ ਤੁਸੀਂ ਕੀਤੀ ਹੈ?
ਨਹੀਂ, ਮੈਂ ਇਹ 2011 ਦੇ ਵਿੱਚ ਗੇਮ ਸਟਾਰਟ ਕੀਤੀ ਸੀ, ਕਾਲਜ ਦੇ ਵਿੱਚ ਹੁੰਦੀ ਸੀ ਉਸ ਟਾਈਮ। ਕਾਲਜ ਟੀਚਰ ਨੇ ਕਿਹਾ ਸੀਗਾ ਕਿ ਇੱਕ ਰੋਇੰਗ ਗੇਮ ਹੈ, ਕਿ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਮੈਂ ਉਹਨਾਂ ਤੋਂ ਰੋਇੰਗ ਬਾਰੇ ਪੂਰੀ ਜਾਣਕਾਰੀ ਲਈ, ਤਾਂ ਫਿਰ ਮੈਂ ਆਪਣੇ ਘਰ, ਉਹਨਾਂ ਨੇ, ਟੀਚਰ ਨੇ ਘਰਦਿਆਂ ਨੂੰ ਕਿਹਾ, ਤਾਂ ਫਿਰ ਇਹ ਗੇਮ ਸਟਾਰਟ ਕੀਤੀ ਸੀਗੀ। ਫਿਰ ਉਹ ਤੋਂ ਬਾਅਦ ਮੈਂ 2014 ਦੇ ਵਿੱਚ ਏਸ਼ੀਅਨ ਗੇਮਜ਼, 2014 ਏਸ਼ੀਅਨ ਗੇਮਜ਼ ਖੇਲੀ ਸੀ ਇੰਡੀਆ ਲੈਵਲ ਤੇ, ਤੇ ਫਿਰ 2015 ਵਿੱਚ ਏਸ਼ੀਅਨ ਚੈਂਪੀਅਨਸ਼ਿਪ ਖੇਲੀ ਸੀਗੀ।
ਜੀ, ਤੇ ਉਸ ਤੋਂ ਬਾਅਦ ਬਾਈ ਜਦੋਂ ਤੁਸੀਂ ਇਸ ਲੈਵਲ ਤੇ ਪਹੁੰਚਦੇ ਹੋ ਕਿ ਇੰਡੀਆ ਲੈਵਲ ਤੇ ਖੇਡਣ ਦਾ ਮੌਕਾ ਮਿਲਦਾ, ਸ਼ੁਰੂ ਸਟਾਰਟ ਕੀਤਾ ਸੀ ਉਦੋਂ ਪਤਾ ਸੀ ਵੀ ਆਪਾਂ ਇੱਥੋਂ ਤੱਕ ਪਹੁੰਚ ਜਾਵਾਂਗੇ?
ਨਹੀਂ, ਉਸ ਟਾਈਮ ਮੈਨੂੰ ਕੁਛ ਨਹੀਂ ਪਤਾ ਸੀ ਕਿ ਮੈਂ ਇਸ ਮੁਕਾਮ ਤੱਕ ਪਹੁੰਚ ਸਕਦੀ ਹਾਂ। ਤੇ ਮੈਂ ਇਸ ਗੇਮ ਦੇ ਥਰੂ ਹੀ ਆਪਣਾ ਜਦੋਂ ਏਸ਼ੀਅਨ ਗੇਮਸ ਖੇਲ ਕੇ ਏਸ਼ੀਅਨ ਚੈਂਪੀਅਨਸ਼ਿਪ ਖੇਲੀ, ਤਾਂ ਉਦੋਂ ਹੀ ਮੈਂ ਫਿਰ punjab police ਦੇ ਵਿੱਚ ਬਤੌਰ ਸਬ ਇੰਸਪੈਕਟਰ ਭਰਤੀ ਹੋਈ ਸੀ।
ਤੇ ਉਸ ਤੋਂ ਕਿੰਨਾ ਸਮਾਂ ਹੋ ਗਿਆ punjab police ਦੇ ਵਿੱਚ ਸੇਵਾ ਕਰਦੇ?
ਮੈਨੂੰ punjab police ਦੇ ਵਿੱਚ 8 ਸਾਲ ਹੋ ਗਏ।
8 ਸਾਲ ਹੋ ਗਏ ਨੇ।
ਹਾਂਜੀ।
ਤੇ ਜਦੋਂ ਇਹ ਹੁਣ ਤੁਸੀਂ ਇਹ ਗੇਮ ਜਿੱਤੀ ਹੈ, ਪੂਰੇ ਇੰਡੀਆ ਦੇ ਵਿੱਚ ਹਨਾ ਮਾਂ-ਬਾਪਾਂ ਦਾ ਨਾਮ ਰੌਸ਼ਨ ਕੀਤਾ ਤੁਸੀਂ, ਪੂਰੇ ਆਪਣੇ ਮਹਿਕਮੇ ਦਾ ਨਾਮ ਰੌਸ਼ਨ ਕੀਤਾ, ਤਾਂ ਕਿਹੋ ਜਿਹਾ ਲੱਗ ਰਿਹਾ ਸੀ ਕਿ ਜਦੋਂ ਤੁਹਾਡਾ ਨਾਮ ਬੋਲਿਆ ਕਿ ਅਮਨਜੋਤ ਨੂੰ ਇਹ ਦੋ gold medal ਮਿਲਨੇ ਨੇ, ਕੀ ਉਸ ਟਾਈਮ ਦਿਲ ਦੇ ਵਿੱਚ ਭਾਵ ਸੀ?
ਮੈਨੂੰ ਖੁਸ਼ੀ ਵੀ ਹੋਈ ਸੀ। ਮੈਂ ਸੋਚ ਨਹੀਂ ਸਕਦੀ ਸੀ ਕਿ ਮੇਰੇ ਵੀ ਦੋ ਇੰਡੀਆ ਲੈਵਲ 'ਤੇ ਮੈਡਲ ਗੋਲਡ ਆਉਣਗੇ। ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਵੀ ਨਾਮ ਇੰਡੀਆ ਦੇ ਵਿੱਚ ਬੋਲੂਗਾ ਕਿ ਮੇਰੇ ਦੋ gold medal ਆਏ ਨੇ।
ਤੁਹਾਡੇ ਪਿੰਡ ਦੇ ਵਿੱਚ ਜਿਹੜਾ ਤੁਸੀਂ ਪਹਿਲਾਂ ਸਟੱਡੀ ਪਿੰਡ ਦੇ ਵਿੱਚ ਕੀਤੀ ਹੈ ਕਿ ਕਿਵੇਂ?
ਮੈਂ ਸਾਰੀ ਸਟੱਡੀ ਪਿੰਡ ਦੇ ਵਿੱਚ ਹੀ ਕੀਤੀ ਹੈ।
ਪਿੰਡ 'ਚ ਸਟੱਡੀ ਕੀਤੀ ਹੈ।
ਹਾਂਜੀ, ਸਕੂਲ ਲੈਵਲ 'ਤੇ ਵੀ ਗਿਆਨਦੀਪ ਸਕੂਲ ਦੇ ਵਿੱਚ ਪੜ੍ਹੀ ਅਤੇ ਕਾਲਜ ਲੈਵਲ 'ਤੇ ਫਿਰ ਮੈਂ ਆਪਣਾ ਗੁਰੂ ਤੇਗ ਬਹਾਦਰ ਕਾਲਜ ਦੇ ਵਿੱਚ karhali sahib 'ਚ ਪੜ੍ਹੀ।
ਉੱਥੇ ਪੜ੍ਹੇ ਹੋ ਤੁਸੀਂ?
ਹਾਂਜੀ, ਹਾਂ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਗੇਮਸ ਦੇ ਵਿੱਚ ਆਉਂਦੇ ਹੋ, ਕੀ ਤੁਹਾਡੇ ਨਾਲ ਪਿੰਡ ਦੇ ਹੋਰ ਵੀ ਬੱਚੇ ਸੀ?
ਗੇਮਸ ਦੇ ਵਿੱਚ ਪਿੰਡ ਦਾ ਤਾਂ ਕੋਈ ਵੀ ਨਹੀਂ ਸੀਗਾ। ਉਸ ਤੋਂ ਬਾਅਦ ਪਿੰਡ ਦਿਆਂ ਨੂੰ ਮੈਂ ਲੈ ਕੇ ਵੀ ਗਈ ਸੀਗੀ ਰੋਪੜ ਵੀ ਚੱਲ ਗੇਮ ਸਟਾਰਟ ਕਰ ਲੈਣਗੇ, ਪਰ ਕੋਈ ਨਾ ਕੋਈ ਰੀਜ਼ਨ ਹੋ ਜਾਂਦਾ ਕਿ ਬੱਚੇ ਨੂੰ ਥੋੜ੍ਹਾ ਕੰਟੀਨਿਊ ਨਹੀਂ ਕਰ ਪਾਏ ਉਹ।
ਕੰਟੀਨਿਊ ਨਹੀਂ ਕਰ ਪਾਏ। ਪਿੰਡ ਦੇ ਕਹਿ ਲਈਏ ਕਿ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਜਾਂ ਫਿਰ ਪਿੰਡ ਦੇ ਵਿੱਚ ਵੱਲੋਂ ਕਿਹੋ ਜਿਹਾ ਸਹਿਯੋਗ ਸੀ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਅੱਗੇ ਅਗਾਂਹ ਵਧੂ ਬੱਚਿਆਂ ਨੂੰ ਭੇਜਣ ਦੇ ਲਈ?
ਉਹਨਾਂ ਦਾ ਸਹਿਯੋਗ ਹੈਗਾ ਸੀਗਾ ਕਿ ਬੱਚੇ ਵੱਧ ਤੋਂ ਵੱਧ ਹੋਰ ਸਪੋਰਟਸ ਕਰਨ ਅਤੇ ਕੋਈ ਮੁਕਾਮ ਹਾਸਲ ਕਰਨ।
ਤੇ ਅੱਜ ਜਦੋਂ ਤੁਸੀਂ ਇੰਨੀ ਵੱਡੀ ਕਹਿ ਲਈਏ ਕਿ ਉਪਲਬਧੀ ਪ੍ਰਾਪਤ ਕਰਕੇ ਆਏ ਹੋ, ਪੂਰੇ ਆਪਣੇ ਮਾਂ-ਬਾਪਾਂ ਦਾ ਵੀ, ਪਿੰਡ ਦਾ ਪੂਰੇ ਦਾ ਨਾਂ ਰੌਸ਼ਨ ਕੀਤਾ, ਪਿੰਡ ਦੀ ਪੰਚਾਇਤ ਨੇ ਕਿਸ ਤਰ੍ਹਾਂ ਸਵਾਗਤ ਕੀਤਾ ਤੁਹਾਡਾ?
ਪਿੰਡ ਦੀ ਪੰਚਾਇਤ ਨੇ ਮੇਰਾ ਬਹੁਤ ਨਿੱਘਾ ਸਵਾਗਤ ਕੀਤਾ। ਜਦੋਂ ਮੈਂ ਆਈ, ਮੇਰਾ ਉਹ ਫੁੱਲਾਂ ਦਾ ਹਾਰ ਪਾ ਕੇ ਅਤੇ ਮੈਨੂੰ ਬਹੁਤ ਵਧੀਆ, ਜਦੋਂ ਮੈਂ ਇੱਥੇ ਆਈ ਤਾਂ ਬਹੁਤ ਵਧੀਆ ਸਵਾਗਤ ਕੀਤਾ।
ਵਧੀਆ ਤਰੀਕੇ ਦੇ ਨਾਲ ਪੰਚਾਇਤ ਨੇ ਸਵਾਗਤ ਕੀਤਾ ਆ। ਤੇ ਗੱਲ ਕਰੀਏ ਹੋਰ ਜਿਹੜੇ ਪਿੰਡ ਦੇ ਬੱਚੇ ਨੇ, ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਭਵਿੱਖ ਹੈਗਾ ਇਸ ਗੇਮ ਦੇ ਵਿੱਚ ਜਾਂ ਕਿਸੇ ਵੀ ਗੇਮ ਦੇ ਵਿੱਚ, ਤੁਸੀਂ ਉਹਨਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਹਾਂ, ਵੱਧ ਤੋਂ ਵੱਧ ਹੋਰ ਸਪੋਰਟਸ ਕਰਨ। ਸਪੋਰਟਸ ਦੇ ਬੇਸ 'ਤੇ ਵੀ ਕਈ ਸਪੋਰਟਸ ਵੈਕੰਸੀਆਂ ਨਿਕਲਦੀਆਂ ਨੇ, ਤਾਂ ਕਿ ਉਹ ਹੋਰ ਆਪਣਾ ਕੋਈ ਨਾ ਕੋਈ ਮੁਕਾਮ ਹਾਸਲ ਕਰ ਸਕਣ।
ਬਾਈ, ਤੁਸੀਂ ਇੱਕ ਕੁੜੀ ਹੋ, ਪਰ ਅੱਜ ਦੇ ਸਮੇਂ 'ਚ ਚਲੋ ਕਹਿ ਦਿੰਦੇ ਨੇ ਵੀ ਕੁੜੀ ਮੁੰਡਾ ਬਰਾਬਰ ਨੇ, ਪਰ ਜਿਨ੍ਹਾਂ ਸਮਿਆਂ 'ਚ ਤੁਸੀਂ ਪੜ੍ਹੇ ਹੋ, ਤੁਸੀਂ ਗੇਮ ਕਰਨ ਲਈ ਬਾਹਰ ਨਿਕਲ ਗਏ ਸੀ, ਉਹਨਾਂ ਸਮਿਆਂ 'ਚ ਮਾਪੇ ਝਿਜਕਦੇ ਸੀ, ਕੁਛ ਸੋਚਦੇ ਸੀ ਵੀ ਚੱਲ ਕੁੜੀ ਆ, ਕੁੜੀਆਂ ਨੂੰ ਪੜ੍ਹਾਉਣਾ ਨਹੀਂ, ਜਾਂ ਫਿਰ ਕੁੜੀਆਂ ਨੂੰ ਲੈ ਕੇ ਕੁਛ ਨਾ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਹੈਗਾ ਸੀ ਦਿਲ ਦੇ ਵਿੱਚ। ਤਾਂ ਕੀ ਕਹਿਣਾ ਚਾਹੋਗੇ ਜਿਹੜੇ ਮਾਪੇ ਅੱਜ ਵੀ ਅਜਿਹੀ ਸੋਚ ਰੱਖਦੇ ਨੇ?
ਹਾਂ, ਕੁਛ ਪੇਰੈਂਟਸ ਹੁੰਦੇ ਨੇ ਕਿ ਅੱਜ ਵੀ ਇਹੋ ਜਿਹੀ ਸੋਚ ਰੱਖਦੇ ਨੇ। ਜਦੋਂ ਮੈਂ ਗਈ ਸੀ, ਮੈਨੂੰ ਵੀ ਕਿਹਾ ਸੀ ਕਿ ਨਹੀਂ, ਅਸੀਂ ਨਹੀਂ ਭੇਜਣਾ, ਅਸੀਂ ਨਹੀਂ ਭੇਜਣਾ, ਪਰ ਮੇਰੇ ਕਾਲਜ ਟੀਚਰ ਨੇ ਉਹਨਾਂ ਨੂੰ ਫੋਰਸ ਕੀਤਾ ਤਾਂ ਇਹਨਾਂ ਨੇ ਵੀ ਕਿਹਾ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਭੇਜ ਦਿੰਦੇ ਹਾਂ। ਤਾਂ ਅੱਜ ਵੀ ਇਹ ਚੀਜ਼ ਨੂੰ ਕਈ ਸੋਚਦੇ ਨੇ ਵੀ ਹਾਂ ਨਹੀਂ, ਕੁੜੀਆਂ ਨੂੰ ਬਾਹਰ ਨਹੀਂ ਕੱਢਣਾ ਘਰੋਂ। ਕੁਛ ਕੁ ਹੈਗੇ ਨੇ ਕਿ ਨਹੀਂ, ਹਾਂ ਵੀ ਕੁੜੀਆਂ ਮੁੰਡਿਆਂ ਦੇ ਬਰਾਬਰ ਹੁੰਦੀਆਂ ਨੇ।
ਕਈ ਸੋਚ ਹਜੇ ਵੀ ਰੱਖਦੇ ਨੇ ਇਹ ਚੀਜ਼ ਦੀ। ਇਹ ਚੀਜ਼ ਨਹੀਂ ਰੱਖਣੀ ਚਾਹੀਦੀ। ਮੈਂ ਇਹ ਚੀਜ਼ ਬਾਹਰ ਨਿਕਲ ਕੇ ਦੇਖਿਆ ਕਿ ਨਹੀਂ, ਕੁੜੀ ਮੁੰਡੇ ਦਾ ਕੋਈ ਫਰਕ ਨਹੀਂ। ਅੱਜ ਕੱਲ੍ਹ ਦੇਖਿਆ ਜਾਵੇ ਤਾਂ ਮੁੰਡੇ ਨਹੀਂ, ਕੁੜੀਆਂ ਵੱਧ ਤੋਂ ਵੱਧ ਮੁਕਾਮ ਹਾਸਲ ਕਰ ਰਹੀਆਂ ਨੇ।
ਵੀ ਮੁੰਡਿਆਂ ਨਾਲੋਂ ਕੁੜੀਆਂ ਅੱਗੇ ਨਿਕਲ ਗਈਆਂ ਨੇ, ਕਿਉਂਕਿ ਆਪਾਂ ਪੜ੍ਹਾਈ ਦੇ ਵਿੱਚ ਵੀ ਦੇਖਦੇ ਹਾਂ ਜਿਹੜੇ ਨਤੀਜੇ ਆਉਂਦੇ ਨੇ ਕੁੜੀਆਂ ਦੇ ਵੱਧ ਆਉਂਦੇ ਨੇ, ਤੇ ਅੱਜ ਤੁਸੀਂ ਇੱਕ ਧੀ ਹੋ ਕੇ ਪੂਰੇ ਪਿੰਡ ਦੇ ਵਿੱਚੋਂ, ਮੈਂ ਕਹਿੰਦਾ ਵੀ ਕਿਸੇ, ਮੈਨੂੰ ਨਹੀਂ ਲੱਗਦਾ ਹੁਣ ਤੱਕ ਕਿਸੇ ਤੁਹਾਡੇ ਪਿੰਡ ਦੇ ਮੁੰਡੇ ਨੇ ਇਸ ਤਰ੍ਹਾਂ ਦਾ ਇੰਨਾ ਵੱਡਾ ਗੇਮਸ ਦੇ ਵਿੱਚ ਮੁਕਾਮ ਹਾਸਲ ਕੀਤਾ ਹੋਊਗਾ।
ਹਾਂਜੀ। ਹਾਂਜੀ ਹਾਂ, ਮੈਂ ਪਿੰਡ ਦੀ ਪਹਿਲੀ ਕੁੜੀ ਹਾਂ ਕਿ ਜਿਹੜੀ ਇੰਨੇ ਵੱਡੇ ਵਰਲਡ ਲੈਵਲ 'ਤੇ ਖੇਲੀ ਹਾਂ ਅਤੇ ਮੈਂ ਅੱਜ ਤੱਕ ਪਿੰਡ ਦਾ ਕੋਈ ਵੀ ਨਹੀਂ ਦੇਖਿਆ ਕਿ ਕੋਈ ਇੰਨੇ ਇੰਟਰਨੈਸ਼ਨਲ ਲੈਵਲ 'ਤੇ, ਵਰਲਡ ਲੈਵਲ 'ਤੇ ਕੋਈ ਖੇਡਿਆ ਹੋਊਗਾ ਅਤੇ ਮੈਂ ਪਿੰਡ ਦੀ ਪਹਿਲੀ ਕੁੜੀ ਹਾਂ ਕਿ ਜੋ ਖੇਡੀ ਹਾਂ।
ਜਿਹੜੇ ਮਾਪੇ ਅੱਜ ਵੀ ਸੋਚਦੇ ਨੇ ਕਿ ਬੱਚਿਆਂ ਨੂੰ, ਕੁੜੀਆਂ ਨੂੰ ਨਹੀਂ ਖਾਸ ਕਰਕੇ ਆਪਾਂ ਗੇਮ ਦੇ ਵਿੱਚ ਪਾਉਣਾ, ਕਿਉਂਕਿ ਗੇਮ ਸੋਚਦੇ ਨੇ ਸਿਰਫ ਮੁੰਡਿਆਂ ਲਈ ਬਣੀ ਹੈ, ਕੁੜੀਆਂ ਨੂੰ ਬਹੁਤ ਘੱਟ ਮਾਪੇ ਗੇਮ ਦੇ ਵਿੱਚ ਪਾ ਕੇ ਰਾਜੀ ਨੇ, ਕੀ ਕਹਿਣਾ ਚਾਹੋਗੇ ਉਹਨਾਂ ਮਾਪਿਆਂ ਨੂੰ?
ਇੱਦਾਂ ਦਾ ਕੁਛ ਵੀ ਨਹੀਂ ਹੈਗਾ ਕਿ ਕੁੜੀਆਂ ਦੇ ਲਈ ਗੇਮ ਨਹੀਂ ਬਣੀ, ਪਰ ਇਹ ਸੋਚ ਹੁੰਦੀ ਹੈ ਆਪਣੋ ਆਪਣੀ ਕਿ ਅਸੀਂ ਕੁੜੀਆਂ ਨੂੰ ਗੇਮ ਕਰਾਉਣੀ ਹੈ ਕਿ ਨਹੀਂ ਕਰਾਉਣੀ। ਪਰ ਇਹ ਚੀਜ਼ ਗੇਮਸ ਦੇ ਵਿੱਚ ਵੀ ਹੈਗੀ ਹੈ ਕਿ ਮੁੰਡਿਆਂ ਨਾਲੋਂ ਵੱਧ ਕੁੜੀਆਂ ਵੀ ਗੇਮਸ ਦੇ ਵਿੱਚ ਅੱਗੇ ਜਾ ਰਹੀਆਂ ਨੇ।
ਜੀ, ਤੇ ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਕਹਿ ਲਈਏ ਕਿ ਪਿੰਡਾਂ ਦੇ ਵਿੱਚ ਹਾਲੇ ਵੀ ਇਹ ਵਿਤਕਰਾ ਦੇਖਿਆ ਜਾਂਦਾ ਕੁੜੀਆਂ ਤੇ ਮੁੰਡਿਆਂ ਦੇ ਵਿੱਚ, ਖਾਸ ਕਰ ਜਿਵੇਂ ਆਪਾਂ ਗੇਮ ਦੀ ਗੱਲ ਕਰਦੇ ਹਾਂ ਕਿ ਮੁੰਡੇ ਸ਼ਹਿਰਾਂ ਦੇ ਵਿੱਚ ਇਹ ਬਹੁਤ ਫਰਕ ਹੈ ਕਿ ਉੱਥੇ ਉਹਨਾਂ ਨੂੰ ਸੁਵਿਧਾਵਾਂ ਵੀ ਸਾਰੀਆਂ ਮਿਲ ਜਾਂਦੀਆਂ ਨੇ, ਗਰਾਊਂਡ ਵਗੈਰਾ ਹੈਗੇ ਨੇ, ਪਰ ਪਿੰਡਾਂ ਦੇ ਵਿੱਚ ਹਾਲੇ ਵੀ ਗਰਾਊਂਡ ਦੀ ਘਾਟ ਹੈ, ਕਿਤੇ ਨਾ ਕਿਤੇ ਉਸ ਤਰ੍ਹਾਂ ਦੀਆਂ ਸੁਵਿਧਾਵਾਂ ਨਹੀਂ ਮਿਲਦੀਆਂ ਜਾਂ ਬੱਚਿਆਂ ਨੂੰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਤੁਹਾਡੀ ਬੋਟਿੰਗ ਦੀ ਗੇਮ ਸੀ ਤੇ ਬੋਟਿੰਗ ਦੇ ਵਿੱਚ ਪਿੰਡਾਂ 'ਚ ਆਲੇ ਦੁਆਲੇ ਤਾਂ ਕਿਤੇ ਕੋਈ ਗਰਾਊਂਡ ਨਹੀਂ, ਫਿਰ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੁਸ਼ਕਿਲ ਆਈ ਹੋਊਗੀ ਉਹਨਾਂ ਚੀਜ਼ਾਂ ਲੈ ਕੇ?
ਮੈਨੂੰ ਇਸੇ ਗੱਲ ਦੀ ਮੁਸ਼ਕਿਲ ਆਈ ਸੀਗੀ ਜਦੋਂ ਮੈਂ ਘਰੋਂ ਗਈ ਸੀ, ਪੇਰੈਂਟਸ ਇਸੇ ਗੱਲ ਕਰਕੇ ਮੈਨੂੰ ਭੇਜਣਾ ਨਹੀਂ ਚਾਹੁੰਦੇ ਸੀ, ਕਿਉਂਕਿ ਇਹ ਗੇਮ ਉਸ ਟਾਈਮ ਸਿਰਫ ਚੰਡੀਗੜ੍ਹ ਦੇ ਵਿੱਚ ਸੀਗੀ। ਹੌਲੀ ਹੌਲੀ ਰੋਪੜ ਆਈ। ਚੰਡੀਗੜ੍ਹ ਇੱਕ ਇੱਦਾਂ ਦਾ ਸ਼ਹਿਰ ਹੈ ਕਿ ਪਹਿਲਾਂ ਪਹਿਲਾਂ ਸਾਰੇ ਝਿਜਕਦੇ ਨੇ ਕਿ ਨਹੀਂ, ਅਸੀਂ ਕੁੜੀ ਚੰਡੀਗੜ੍ਹ ਨਹੀਂ ਭੇਜਣੀ, ਅਸੀਂ ਬੱਚੇ ਚੰਡੀਗੜ੍ਹ ਨਹੀਂ ਭੇਜਣੇ, ਵਿਗੜ ਜਾਣਗੇ। ਪਰ ਜਦੋਂ ਉੱਥੇ ਜਾ ਕੇ ਬੰਦਾ ਥੋੜ੍ਹਾ ਕੋਈ ਵਰਕ ਕਰਦਾ ਜਾਂ ਫਿਰ ਕੋਈ ਗੇਮ ਜਾਂ ਸਪੋਰਟਸ ਕਰਦਾ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਤਾਂ ਇਹ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਪਿੰਡਾਂ 'ਚ ਨਾ ਹੀ ਕੋਈ ਗਰਾਊਂਡ ਹੈ ਅਤੇ ਨਾ ਹੀ ਆਪਣੇ ਕੋਈ ਲੇਕ ਵਗੈਰਾ ਹੈਗੀ ਜਿਹਦੇ 'ਚ ਆਪਾਂ ਬੋਟਿੰਗ ਕਰ ਸਕੀਏ। ਇਹ ਸਿਰਫ ਚੰਡੀਗੜ੍ਹ 'ਚ ਹੀ ਸਟਾਰਟ ਹੋਈ ਸੀ ਗੇਮ ਇਹ, ਉਹ ਤੋਂ ਬਾਅਦ ਹੁਣ ਰੋਪੜ, ਬਠਿੰਡੇ, ਉਹਨਾਂ ਸ਼ਹਿਰਾਂ ਦੇ ਵਿੱਚ ਵੀ ਆ ਗਈ ਹੈ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪਿੰਡ ਦੇ ਭਵਿੱਖ ਨੇ ਜਿਹੜੇ ਬੱਚੇ ਨੇ ਜਾਂ ਫਿਰ ਮਾਂ-ਬਾਪ ਨੇ ਉਹਨਾਂ ਨੂੰ ਕਿ ਅੱਜ ਜਿਸ ਤਰ੍ਹਾਂ ਤੁਸੀਂ ਮੁਕਾਮ ਹਾਸਲ ਕੀਤਾ, ਕਿ ਮਾਂ-ਬਾਪਾਂ ਨੂੰ ਆਪਣੇ ਬੱਚਿਆਂ ਦਾ ਕਿਸ ਤਰ੍ਹਾਂ ਸਾਥ ਦੇਣਾ ਚਾਹੀਦਾ?
ਪੇਰੈਂਟਸ ਨੂੰ ਆਪਣਾ ਸਾਥ, ਬੱਚਿਆਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇ ਬੱਚੇ ਉਹਨਾਂ ਪੇਰੈਂਟਸ ਸਾਥ ਦੇਣਗੇ ਤਾਂ ਹੀ ਉਹ ਅੱਗੇ ਕੋਈ ਮੁਕਾਮ ਹਾਸਲ ਕਰ ਸਕਣਗੇ, ਕੋਈ ਆਪਣੇ ਉੱਚੇ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਖੇਡ ਸਕਣਗੇ। ਜੇ ਅਗਰ ਉਹਨਾਂ ਨੂੰ ਆਪਾਂ ਨੂੰ ਘਰੋਂ ਹੀ ਨਹੀਂ ਬਾਹਰ ਕੱਢਾਂਗੇ ਤਾਂ ਉਹ ਕਿੱਦਾਂ ਖੇਡਣਗੇ ਫਿਰ?
ਜੀ, ਤਾਂ ਅਮਨਜੋਤ ਨੇ ਦੱਸਿਆ ਕਿ ਜਿਸ ਤਰ੍ਹਾਂ ਹੌਸਲੇ ਹੁੰਦੇ ਨੇ ਜਿਹੜੇ, ਉਹੀ ਖੰਭ ਬਣਦੇ ਹੁੰਦੇ ਨੇ ਜੇਕਰ ਉੱਚੀ ਉਡਾਣ ਅਸੀਂ ਭਰਨੀ ਹੈ। ਅਸਲ ਦੇ ਵਿੱਚ ਮਾਂ-ਬਾਪਾਂ ਦਾ ਸਾਥ ਜੇਕਰ ਹੋਵੇ ਤਾਂ ਬੱਚਾ ਉਹਨਾਂ ਮੁਕਾਮ, ਉਹਨਾਂ ਉਚਾਈਆਂ ਨੂੰ ਵੀ ਹਾਸਲ ਕਰ ਲੈਂਦਾ ਜਿਹੜੀਆਂ ਕਦੇ ਮਾਂ-ਬਾਪਾਂ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚੀਆਂ ਹੁੰਦੀਆਂ। ਸੋ ਅਮਨਜੋਤ ਇੱਕ ਪਿੰਡ karhali sahib ਦੇ ਸਧਾਰਨ ਪਰਿਵਾਰ ਦੀ ਲੜਕੀ ਹੈ, ਜਿਸ ਨੇ ਅੱਜ ਇੰਡੀਆ ਲੈਵਲ ਤੇ 2 gold medal ਜਿੱਤੇ ਨੇ।
ਸ਼ੁਰੂ ਦੇ ਵਿੱਚ ਇਹ ਦੱਸਦੇ ਨੇ ਕਿ ਇਹਨਾਂ ਦੇ ਵੀ ਮਾਪਿਆਂ ਨੇ ਕਿਤੇ ਨਾ ਕਿਤੇ ਇਸ ਗੱਲ ਦੀ ਝਿਜਕ ਮੰਨੀ ਕਿ ਅਸੀਂ ਕਿਸ ਤਰ੍ਹਾਂ ਕੁੜੀ ਨੂੰ ਬਾਹਰ ਭੇਜਾਂਗੇ, ਬਾਹਰ ਜਾ ਕੇ ਬੱਚੇ ਕਿਸ ਤਰ੍ਹਾਂ ਗੇਮ ਕਰਨਗੇ, ਕਿਉਂਕਿ ਇਹ ਅਜਿਹੀਆਂ ਗੇਮਾਂ ਜਿਹੜੀਆਂ ਬੋਟਿੰਗ ਦੀ ਗੇਮ ਦੱਸਦੇ ਨੇ, ਪਿੰਡਾਂ ਦੇ ਵਿੱਚ ਸੰਭਵ ਹੀ ਨਹੀਂ ਉਹਨਾਂ ਦੀ ਸ਼ੁਰੂਆਤ ਕਰਨੀ ਜਾਂ ਪ੍ਰੈਕਟਿਸ ਕਰਨੀ। ਪਰ ਕਿਤੇ ਨਾ ਕਿਤੇ ਅਮਨਜੋਤ ਨੇ ਹਾਲਾਤਾਂ ਦੇ ਨਾਲ ਲੜ ਕੇ ਅਤੇ ਮਾਂ-ਬਾਪਾਂ ਨੂੰ ਕਨਵਿੰਸ ਕਰਕੇ ਆਪਣੀ ਗੇਮ ਨੂੰ ਜਾਰੀ ਰੱਖਿਆ ਅਤੇ ਅੱਜ ਅਮਨਜੋਤ ਦੇ ਉੱਤੇ ਇਹਨਾਂ ਦੇ ਮਾਂ-ਬਾਪ ਮਾਣ ਕਰ ਰਹੇ ਨੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਧੀ ਨੇ ਜਿਹੜਾ ਮੁਕਾਮ ਹਾਸਲ ਕੀਤਾ ਹੈ, ਕਿ ਸੱਚਮੁੱਚ ਕੁੜੀਆਂ ਨੂੰ ਸਾਨੂੰ ਇਸ ਤਰ੍ਹਾਂ ਦੀ ਆਜ਼ਾਦੀ ਦੇਣੀ ਚਾਹੀਦੀ ਹੈ ਤਾਂ ਕਿ ਉਹ ਵੀ ਆਪਣੇ ਸੁਪਨਿਆਂ ਨੂੰ ਖੰਭ ਦੇ ਸਕਣ।